ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਬਹੁਤ ਬਹੁਤ ਸਵਾਗਤ ਆ। ਤੇ ਅੱਜ ਅਸੀਂ ਚੱਲੇ ਆ ਸ਼੍ਰੀ ਫਤਿਹਗੜ੍ਹ ਸਾਹਿਬ, ਜੋ ਕਿ ਤੁਹਾਨੂੰ ਪਤਾ ਹੀ ਆ ਸ਼ਹੀਦੀ ਦਿਨ ਚੱਲਦੇ ਪਏ ਆ। ਤੇ ਸਾਰੇ ਮੁੰਡੇ ਕਹਿੰਦੇ ਸੀਗੇ ਜੀ ਜਾਣਾ ਆ। ਤੇ ਸਾਡੇ ਚੈਨਲ ਨਾਲ ਬਣੇ ਰਹੋ, ਵਲੌਗ ਦੇ ਨਾਲ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲੋ ਜੀ, ਪਹੁੰਚ ਗਏ ਸਟੇਸ਼ਨ ਤੇ ਤੇ ਹੁਣ ਕਰਾਉਣ ਲੱਗੇ ਆ ਟਿਕਟਾਂ। ਉਹ ਕਿੰਨੇ ਕੱਪ ਹੋ ਗਏ ਅੰਕਲ ਜੀ?
ਉਹ ਉਧਰਲੇ ਬੰਨੇ ਜਾਣਾ ਪੈਣਾ ਚਾਹ ਖਾਣ
ਤੇ ਪਤਾ ਹੀ ਆ ਮੈਨੂੰ। ਤੇ ਬਸ ਤੁਸੀਂ ਕਿੰਨੇ ਹੋ ਗਏ?
ਤਿੰਨ ਕੱਪ ਹੋ ਗਏ ਆ। ਬੜੀ ਸਵਾਦ ਹੈ ਚਾਹ। ਨੱਕ ਛੋਟਾ ਹੀ ਆ ਵੀਰ ਦਾ।
ਪਹਿਲਾਂ ਚਾਹ ਦੇ ਵੱਟ ਕੱਢਣ ਦੇ ਆ ਸ਼ਿਕਾਰੀ।
ਬਾਕੀ ਚਾਹ ਹੋ ਗਈ ਸਾਰਿਆਂ ਦੀ?
ਅੱਠ ਪੰਜਾਹ ਤੇ
ਕੀ ਬਣਾਈ ਜਾਂਦਾ?
ਨਹੀਂ, ਤੈਨੂੰ ਦੇਖ ਕੇ ਬੁਲਾਉਣੀ ਆ, ਚੰਗੇ ਚੰਗੇ ਸਤਿ ਸ੍ਰੀ ਅਕਾਲ ਬੁਲਾਇਆ ਕਰ ਉਹਦੇ ਵੱਲ ਨੂੰ। ਚਾय ਪੀ ਰਹਾ ਹੈ ਨਾਲ ਬਲੈਕ ਟੀ। ਥੱਲੇ ਕਰ ਇਹਨੂੰ, ਚਾਹ ਨੂੰ ਥੱਲੇ ਕਰ।
ਉਹ ਨਾ ਕਰ।
ਹੁਣ ਦਿਖਾ ਕੈਮਰੇ।
ਓਏ, ਏਦਾਂ ਕਹਿ ਤੂੰ ਕਿ ਮੰਮੀ ਅੱਛਾ।
You know black tea.
ਹੈਂ? ਚਾਹ ਓਏ, ਚਾਹ ਵੀ ਤੇਰੇ ਵਰਗੀ ਆ।
ਨਹੀਂ ਨਹੀਂ ਭਰਾ, ਹੀਰਾ ਹੀਰਾ ਪੰਜਾਬ ਦਾ।
ਓ ਓ ਨਾ, ਓ ਨਾ, ਉਹ ਕਹਿ ਦੇ ਓਏ
ਓਏ ਹੋਏ ਹੋਏ, ਟੱਡੀ ਨਾਲ ਦਿਲ ਕੱਢਿਆ ਓਏ।
ਸਿੱਧੂ ਭਰਾ ਨਹੀਂ।
ਸੇਵਾ ਆ ਭਾਈ, ਸੇਵਾ ਦੇ ਭਾਅ ਬਣਾਈ ਫਿਰ ਚੱਲਣ ਦਈ ਆ।
ਗੁਰਸੇਵਕ ਕਹਿ ਦੇ ਤੂੰ ਕਿ
ਉਹ ਲੈ ਲੈ
ਸਿੰਘਾਂ ਦੇ ਲੰਗਰ ਚੱਲਦੇ ਹੀ ਰਹਿੰਦੇ ਆ।
ਏ ਸੇਵਾ ਆਇਓ ਜੀ।
ਬਿੱਲਾ ਗੈਸਾ ਕਰਕੇ ਗਰ ਤੈਨੂੰ ਹੀ
ਕੌਣ?
ਇਹ ਸੀ, ਇਹ ਸੀਨੀਅਰ ਪਲੇਅਰ ਹੈ ਸਾਡਾ ਸਿੱਧੂ ਬਾਈ।
ਗਿਆ ਦੰਦ ਕੱਢੀ ਜਾਣ ਗਿਆ। ਸੀਨੀਅਰ ਆਈਪੀਐਲ ਖੇਡਣ ਚੱਲੇ।
ਇਹ ਜਿੱਤੇ ਹੋਏ ਮੈਚ ਹਰਾ ਦਿੰਦਾ ਆ ਸਾਹਮਣੇ ਵਾਲਿਆਂ ਨੂੰ।
ਸ਼ਾਬਾਸ਼
ਖੋ ਖੋ ਖੇਡਣਾ ਆ।
ਆਹੋ।
ਜਾ ਟੌਪ।
ਵੇਟ ਕਰਦੇ ਪਏ ਆ ਅਸੀਂ ਟ੍ਰੇਨ ਦੀ। ਟ੍ਰੇਨ
ਕੀ ਕਰਦੇ ਆ?
ਵੇਟ ਕਰਦੇ ਆ।
ਗਾਂ ਨੂੰ, ਗਾਂ ਨੂੰ ਨਹੀਂ ਤੇ ਪੈਂਦੀ ਕਦੀ ਚੜਿਆ ਰਵਾ ਤੇ ਨਾ ਮੈਂ ਉਧਰ
ਤੁਹਾਡੇ ਦਾ ਕੰਮ ਹੀ ਹੈ। ਲੋਈ ਤੁਰ ਪਈ ਆ ਟ੍ਰੇਨ।
ਤੂੰ ਪਾਣੀ ਪੀਂਦਾ ਤੂੰ ਕੋਈ ਹੋ।
ਕਿੱਥੇ ਵੜ ਵੀ ਤਾਂ ਕਿੱਥੇ
ਇਹ ਭਰਾਵਾ ਚੂਲੀ ਕਰ।
ਹੁਣ ਦੇ ਠੰਡ ਲੱਗਣ ਲੱਗ ਪਈ ਉਹਨੂੰ, ਇਹ ਤਾਂ ਸਾਨੂੰ ਗਰਮੀ ਲੱਗਦੀ ਆ,
ਕਿੱਥੇ ਭਰਾਵਾ ਆਪ ਬੰਦ ਕੀਤਾ ਮੈਂ ਵੀਡੀਓ ਬਣਾਉਣ।
ਗਰਮੀ ਲੱਗਦੀ।
ਪੰਜ ਸੋਹਣਾ ਆ ਟਾਈਮ।
ਸਿੱਧੂ ਬਾਈ ਹੁਣੀ ਵੀ ਆਏ ਆ।
ਕੋਈ ਮੱਥਾ ਟੇਕਣਾ, ਇੱਥੇ ਵੱਟ ਕੱਢੀ ਜਾਂਦੇ ਆ।
ਓਏ ਯਾਰ ਨਹੀਂ ਬੋਲੀ।
ਔਰ ਉਹ ਦੇਖੋ ਵੱਡਾ ਸਿਆਣਾ ਸਿੱਧੂ ਸਿਆਣਾ ਦੇਖ ਲਓ।
ਹਾਂ ਯਾਰ, ਨਹੀਂ ਬੋਲੀ।
ਜਨਤਾ ਨੂੰ ਰਿਸੀਟ ਨਹੀਂ ਮਿਲੀ। ਸਿੱਧੂ ਨਹੀਂ ਚੈੱਕ ਕਰੋ, ਸਿੱਧੂ ਉਹ ਪੱਖੇ ਨਾਲ ਲਾ ਲਈ।
ਇਹਦੇ ਵਾਲੇ ਕੰਮ ਨਹੀਂ।
ਇਹਨੂੰ ਪੱਖੇ ਦੇ ਬਿਠਾਓ।
ਡੇਠੇ ਬੜੇ ਡੇਢੇ ਹੋ ਗਏ।
ਬੜਾ ਸੋਹਣਾ ਲੱਗਾ ਵੇ। ਮਿਰਚ ਲੈ ਲਈ ਅੱਧੀ ਅੱਧੀ ਮਿਰਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਸੰਗਤ ਜੁੜੀ ਆ, ਸਿੱਧੂ ਭਰਾ, ਗੱਡੀ ਭਰਾ ਤੇ ਗੈਵੀ ਭਰਾ, ਇੱਧਰ ਆਪਣੇ ਬੰਦੇ ਬਾਕੀ
ਉਹ ਇੱਕ ਬੰਦਾ ਰਹਿ ਗਿਆ ਜੇਬੀ ਜਦੋਂ ਮੈਂ
ਤੇ ਆਪਣਾ ਜਾਪਾ। ਅੱਜ ਅਸੀਂ ਚੱਲੇ ਆ ਸਰਹਿੰਦ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੇ ਪੰਮ ਭਰਾ ਵੀ ਆ ਸਾਡੇ ਨਾਲ। ਤੇ ਆਇਓ ਤੁਹਾਨੂੰ ਮਿਲਾਈਏ ਆਪਣੇ ਦੋਸਤਾਂ ਨੂੰ। ਆਈ ਕਰੋ ਗੱਲ।
ਹਾਂਜੀ ਹਾਂਜੀ, ਕਿੱਦਾਂ, ਕੀ ਹਾਲ ਚਾਲ?
ਹਾਂਜੀ ਹਾਂਜੀ, ਤੇਰੀ ਨਾਲ ਗੱਲ ਕਰਦਾ।
ਪਿੱਛੇ ਰੱਖ ਥੋੜਾ, ਪਿੱਛੇ ਰੱਖ ਕੈਮਰਾ। ਬੁਲਾਵਾ ਤੈਨੂੰ ਔਖਾ ਬੋਲਣ ਦੇ।
ਚੱਲ ਐ ਵੀ ਬੋਲ।
ਆਪਾਂ ਥੋੜੀਆਂ ਗੱਲਾਂ ਪੁੱਛਣੀਆਂ ਆਪਣੇ ਦਰਸ਼ਕਾਂ ਤੋਂ। ਪੰਮ, ਰਾਜ ਦੱਸ ਆਪਣੀਆਂ ਦੱਸ।
ਉਹ ਰਾਜ ਕੋਈ ਨੀ ਗਾ ਯਾਰ।
ਅੱਖਾਂ ਕਾਹਤੋਂ ਬੰਦ ਆ? ਸਮੋਸੇ ਖਾ ਲੈ।
ਓਏ ਸਮੋਸੇ ਨੀ, ਇਹ ਨੈਚੁਰਲ ਆ।
ਕੀ ਨੈਚੁਰਲ?
ਨੈਚੁਰਲ ਆ।
ਉਹ ਨੈਚੁਰਲ, ਉਹ ਸਪੈਲਿੰਗ ਸਪੂਲਿੰਗ ਲਿਖਣੀ ਆਉਂਦੀ।
ਨੈਚੁਰਲ ਸਪੈਲਿੰਗ ਐਵੇਂ।
ਅੱਖਾਂ ਤੇ ਖੋਲ ਲੈ।
ਭਾਜੀ, ਨੱਕ ਕਾਹਤੋਂ ਇੰਨਾ ਛੋਟਾ ਆ?
ਵੱਡਾ ਕਰਾਇਆ ਗਾ।
ਇਹ ਵੀ ਤੁਹਾਨੂੰ ਨੀ ਪਤਾ।
ਚੱਲ ਹੁਣ ਪੰਮ ਦੀ ਨਹੀਂ ਲਈ ਜਾਣੇ ਆ।
ਕੀ?
ਮੁੰਡੇ ਦੇ ਦੰਦਾਂ ਦੀ ਰਾਜ, ਦੰਦਾਂ ਦੇ ਰਾਜ ਪੁੱਛੋ ਮੁੰਡੇ ਦੇ ਦੰਦਾਂ।
ਦੰਦਾ ਰਾਜ ਆ, ਦੰਦਾ ਰਾਜ
ਕੋਲਗੇਟ।
ਕੀ? ਓਕੇ।
ਕੋਲਗੇਟ ਭਾਈ।
ਕੋਲਗੇਟ।
ਅੱਛਾ, ਕਿਹੜੀ ਕੋਲਗੇਟ?
ਕਹਿੰਦਾ ਕਹਿੰਦਾ ਪੈਪਸੋਡੈਂਟ ਦਾ ਪਿੰਗੇ ਹੋ ਗਏ, ਕਹਿੰਦਾ ਕਹਿੰਦਾ ਜਾਲੀ ਲਾ ਲਈ ਤੋਂ।
ਜਿਆਦੀ ਉਹ ਨੀਲੇ ਵਾਲੀ।
ਕਿਹੜੀ ਕੋਲਗੇਟ? ਕਿਹੜੀ
ਪੈਪਸੋਡੈਂਟ ਦੀ ਜਗ੍ਹਾ ਇਹਨੇ ਸੀਮੈਂਟ ਲਾ ਲਿਆ, ਉਹ ਜਿਆਦੇ ਪਿੰਗੇ ਹੋ ਕੇ ਸਿੱਧੇ ਜੁੜ ਗਏ ਉੱਥੇ।
ਲੈ ਫੜੋ ਹੁਣ ਉੱਤੇ ਵਾਲੇ ਨੂੰ ਪੁੱਛ ਲਈਏ।
ਕਿਹੜੀ? ਸੈਂਟਰ ਪ੍ਰੈਸ਼ਰ।
ਪਤਾ ਨਹੀਂ ਹੁਣ।
ਲੋ ਜੀ ਫੜੋ।
ਹੈਲੋ ਵਾਹਿਗੁਰੂ ਬਾਬਾ ਜੀ, ਅੱਜ ਆਪਾਂ ਚੱਲੇ ਆ ਹੇਮਕੁੰਟ। ਓਏ ਹੇਮਕੁੰਟ ਸਾਹਿਬ। ਓਏ ਓ ਨਹੀਂ ਨਹੀਂ, ਗਲਤ ਹੋ ਗਲਤ ਹੋ ਗਿਆ ਗੱਲ।
ਉਹ ਤੂੰ ਤੇ ਕੈਮਰੇ 'ਚ ਵੀ ਨਹੀਂ ਦਿਖਾਉਂਦੇ ਆ।
ਬਸ ਕਰਤਾ ਕੱਚਾ ਆ।
ਹੈਂ?
ਚੋਰ ਨੇ ਕਹਿੰਦਾ ਦੇਖਣਾ ਆ, ਕਹਿੰਦਾ ਵੈਸੇ ਹੀ ਟਾਈਮ ਖਰਾਬ ਕਰਨਾ।
ਲੋ ਜੀ ਪਹੁੰਚ ਗਏ ਅਸੀਂ ਸਰਹਿੰਦ ਤੇ ਚੱਲ।
ਸਹੀ ਆ, ਸਮੋਸੇ ਸਮੋਸੇ ਚੱਲ ਗਏ।
ਲੋ ਜੀ ਪਹੁੰਚ ਗਏ ਆ ਗੁਰੂ ਘਰ ਤੇ ਆ ਗਏ ਆ ਫਤਿਹਗੜ੍ਹ ਸਾਹਿਬ ਤੇ ਤੁਹਾਨੂੰ ਹੋਰ ਦਿਖਾਉਨੇ ਆ, ਕਰੋ ਦਰਸ਼ਨ। ਬਾਈ ਨੂੰ ਪੁੱਛਾਂ ਮੈਂ ਕਿਹਾ ਮੈਨੂੰ ਫੋਨ ਨਹੀਂ ਆਉਂਦਾ।
ਲੋ ਜੀ, ਟੇਕ ਹੋ ਗਿਆ ਗੁਰੂ ਘਰੇ ਮੱਥਾ ਤੇ ਹੁਣ ਚੱਲੇ ਅਸੀਂ ਹੁਣ ਚੱਲੇ ਅਸੀਂ ਲੰਗਰ ਖਾਣ।
ਸਾਡੇ ਗਵਾਏ ਗਏ ਦੋ ਬੰਦੇ।
ਤੇ ਸਾਡੇ ਗਵਾਚ ਗਏ, ਸਾਡੇ ਤੋਂ ਵਿਛੜ ਗਏ ਸਿੱਧੂ ਤੇ ਪੰਮ, ਪਤਾ ਨਹੀਂ ਕਿੱਧਰ।
ਸਾਡੇ ਦੋ ਬੰਦੇ ਗਵਾਚ ਗਏ ਆ ਸੰਗਤੋਂ, ਪਤਾ ਨਹੀਂ ਕਿੱਥੇ ਚਲੇ ਗਏ।
ਦੋਵੇਂ ਭਰਾ ਆ, ਦੋਵੇਂ ਵਿਛੜੇ ਆ।
ਦੋਵੇਂ ਵਿਛੜ ਗਏ ਆ।
ਚਾਚੇ ਦਾ ਇਹ
ਇੱਕ ਨੇ
ਕੀ ਇੱਕ ਨੇ
ਇੱਕ ਨੇ ਲਾਲ ਕੋਟੀ ਪਾਈ,
ਇੱਕ ਨੇ ਲਾਲ ਕੋਟੀ ਪਾਈ ਆ,
ਇੱਕ ਨੇ ਪੀਲਾ
ਇੱਕ ਨੇ ਪੀਲਾ ਪਰ
ਇੱਕ ਨੇ ਪੀਲਾ ਪਰਨਾ
ਇੱਕ ਨੇ ਪੀਲਾ
ਪਰਨਾ ਬੰਨਿਆ।
ਬੰਨੇ।
ਪੀਲਾ ਪਰਨਾ ਬੰਨਿਆ
ਪਰਨਾ ਬੰਨਿਆ ਆ। ਜੇ ਤੁਹਾਨੂੰ ਕਿਤੇ ਲੱਭ ਰਿਹਾ, ਸਾਨੂੰ ਸੰਪਰਕ ਕਰਿਓ।
ਤੇ ਸੰਪਰਕ।
ਕੰਟੈਕਟ ਕਰੋ ਸਾਨੂੰ।
ਰੰਗ ਅੱਥਰੇ ਹੀ ਪਾਉਂਦੇ ਆ।
ਸਾਡਾ ਨੰਬਰ ਹੈਗਾ ਆ ਚੁਰਾਸੀ ਦੋ ਇਕਹੱਤਰ ਪੰਦਰਾਂ ਦੋ ਗਿਆਰਾਂ।
ਹਾਂਜੀ, ਤੇ ਲੰਗਰ 'ਚ ਪਹੁੰਚ ਗਏ ਆ। ਇੱਥੇ ਮਿਲਦਾ ਸਾਗ ਤੇ ਲੱਸੀ ਤੇ ਮੱਕੀ ਦੀ ਰੋਟੀ।
ਤੁਹਾਨੂੰ ਦਰਸ਼ਨ ਕਰਾਉਂਦੇ ਆ।
ਸਪੈਸ਼ਲ ਇੱਧਰ ਮੁੰਡੇ ਲੈ ਕੇ ਆਏ ਆ, ਕਹਿੰਦਾ ਪਿਛਲੇ ਸਾਲ ਵੀ ਇੱਥੇ ਹੀ ਛਕਿਆ ਸੀ ਪ੍ਰਸ਼ਾਦ ਤੇ ਐਤਕੀ ਵੀ ਇੱਥੇ ਹੀ ਛਕਣਾ।
ਲੰਗਰ ਹੈਗਾ ਆ ਮੱਖਣ।
ਗੱਡੀ ਭਰਾ ਸਾਡਾ ਮਗਰ ਰਹਿ ਗਿਆ ਆ, ਉਹ ਬਸ ਖੁਰਕੀ ਜਾਣਦੇ ਆ, ਖੁਰਕੀ ਜਾਣਦੇ ਆ ਗੱਲਾਂ ਨੂੰ। ਉਹ ਜੀ ਬੰਦਾ ਸਾਡਾ ਲੰਗਰ 'ਚ ਹੀ ਲੱਭਾ, ਹੋਰ ਕਿਤੇ ਨਹੀਂ, ਸਾਡੇ ਲੰਗਰ
ਇੱਕ ਬੰਦਾ ਲੱਭ ਗਿਆ ਆ ਜੀ, ਇੱਕ ਰਹਿ ਗਿਆ ਹੁਣ।
ਚੱਲ ਇੱਕ ਇੱਕ ਵਾਰੀ ਹੋਰ ਛਕ ਲੈਨੇ ਤਾਂ ਨਾ।
ਲੰਗਰ। ਸਿੱਧੂ ਭਰਾ ਚਲੀਏ ਹੁਣ ਵੇ, ਛਕ ਲਿਆ ਪ੍ਰਸ਼ਾਦਾ, ਚਲੋ ਚੱਲੀਏ। ਲੱਸੀ ਲੱਸੀ ਤੇ ਮੱਕੀ ਦੀ ਰੋਟੀ ਦੇ ਨਾਲ ਸਾਗ, ਆਨੰਦ ਆ ਗਿਆ ਮਾ। ਕਿਉਂ ਬਈ ਮਨ ਭਰਾ? ਉਹ ਬਾਕੀ ਚੋਬਰ ਵਾਲੇ ਖਾਣ ਦੇ ਆ, ਉਹ ਬੈਠੇ ਆ ਤੇ ਅਸੀਂ ਛਕ ਲਿਆ ਪ੍ਰਸ਼ਾਦਾ ਤੇ ਹੁਣ ਚੱਲੇ ਅਸੀਂ ਘਰ ਨੂੰ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਲੋ ਜੀ, ਹੋ ਗਈ ਆ ਵਾਪਸੀ ਤੇ ਹੁਣ ਚੱਲੇ ਅਸੀਂ ਘਰਾਂ ਨੂੰ। ਭਰਾਵਾ ਮੈਨੂੰ
ਸਿੱਧੂ ਪੈਰ ਪਰੇ
ਫਲੈਸ਼ ਵਾਲਾ ਭਾਈ
ਦੇ ਦੇ ਕੋਈ
ਜਾਓ ਫੇ।
ਉਹ ਵੀ ਆਪਣੇ।
ਪਰੇ ਕਰੀ ਸਿੱਧੂ। ਅੰਮ੍ਰਿਤਸਰ ਪਤਾ ਨਹੀਂ ਕੁਛ ਏਦਾਂ ਹੀ ਸੀ।
ਕਿਆ ਹਾਲ ਚਾਲ ਅੰਕਲ?
ਓਏ, ਟ੍ਰੇਨ ਦਾ ਨਾਂ ਦੱਸ ਦੇ।
ਲੋ ਜੀ, ਪਹੁੰਚ ਗਏ ਅਸੀਂ ਜਲੰਧਰ ਤੇ ਧੁੰਦ ਬਹੁਤ ਪੈ ਗਈ, ਲੇਟ ਬਹੁਤ ਹੋ ਗਏ, ਦੋ ਤਿੰਨ ਟ੍ਰੇਨਾਂ ਮਿਸ ਹੋ ਗਈਆਂ ਜੀ। ਤੇ ਕਿੰਨਾ ਟਾਈਮ ਹੋ ਗਿਆ?
ਨੌ ਵੱਜ ਗਏ ਆ।
ਨੌ ਵੱਜ ਗਏ ਆ। ਤੇ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਾਡੀ ਸਾਡੀ ਯਾਤਰਾ ਸਫਲ ਹੋ ਗਈ ਆ।
ਇੱਥੇ ਹੀ ਸਾਡਾ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।